ਸਤਿ ਸ਼੍ਰੀ ਅਕਾਲ ਜੀ। ਜੁੜ ਗਏ ਹੋ Mausam The Weather channel ਦੇ ਨਾਲ। ਇਹ ਵੀਡੀਓ ਸਵੇਰੇ 8:30 ਵਜੇ 26 ਅਗਸਤ 2025 ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ, ਹਿਮਾਚਲ, ਜੰਮੂ ਇਹਨਾਂ ਖੇਤਰਾਂ ਦੇ ਵਿੱਚ ਹਾਲਾਤ ਕੋਈ ਬਹੁਤੇ ਸੁਖਾਵੇਂ ਨਹੀਂ ਹੈਗੇ, ਚਾਹੇ ਦਰਿਆਵਾਂ ਦੇ ਨੇੜੇ ਹੋ, ਚਾਹੇ ਦਰਿਆਵਾਂ ਤੋਂ ਦੂਰ ਹੋਗੇ। ਸਭ ਤੋਂ ਪਹਿਲਾਂ ਡੈਮਾਂ ਦੇ ਪਾਣੀ ਦੇ ਪੱਧਰ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਦਰਿਆਵਾਂ ਦੀ ਗੱਲ ਕਰਾਂਗੇ ਤੇ ਫਿਰ ਚੋਆਂ ਦੀ ਗੱਲ ਕਰਾਂਗੇ। ਭਾਖੜਾ ਡੈਮ ਜਿਹਦਾ ਰੈੱਡ ਲਾਈਨ 1680 ਫੁੱਟ ਆ, ਉਹ ਅੱਜ ਸਵੇਰੇ 6 ਵਜੇ 1670 ਫੁੱਟ ਨੂੰ ਪਾਰ ਕਰ ਗਿਆ। 1670.70 ਫੁੱਟ ਤੱਕ ਉਹਦਾ ਲੈਵਲ ਚਲਿਆ ਗਿਆ। ਪਿੱਛੋਂ ਪਾਣੀ 84,000 ਕਿਊਸਕ ਤੋਂ ਜ਼ਿਆਦਾ ਆ ਰਿਹਾ, ਛੱਡਿਆ ਜਾ ਰਿਹਾ 43,000 ਕਿਊਸਕ, ਉਹਦਾ ਅੱਧਾ ਕੁ ਨਹਿਰਾਂ 'ਚ ਜਾਂਦਾ, ਬਾਕੀ ਸਤਲੁਜ 'ਚ ਰੁੜ ਕੇ ਆਉਂਦਾ 20-22 ਹਜ਼ਾਰ ਕਿਊਸਕ। ਪਰ ਪਿੱਛੋਂ ਮੀਂਹ ਪੈ ਰਹੇ ਨੇ, ਸਤਲੁਜ 'ਚ ਹੋਰ ਚੋਆਂ ਜਾਂ ਨਦੀਆਂ ਦਾ ਪਾਣੀ ਵੀ ਸ਼ਾਮਲ ਹੋ ਰਿਹਾ ਹੈਗਾ। ਪੌਂਗ ਡੈਮ ਜਿਹਦੀ ਰੈੱਡ ਲਾਈਨ 1390 ਫੁੱਟ ਆ, ਉਹ ਅੱਜ ਸਵੇਰੇ 7 ਵਜੇ 1388.41 ਫੁੱਟ ਤੱਕ ਪਹੁੰਚ ਗਿਆ, ਯਾਨੀ ਕਿ 1388 ਫੁੱਟ ਨੂੰ ਪਾਰ ਕਰ ਗਿਆ। ਉਹਦੇ ਵਿੱਚ ਪਿੱਛੋਂ ਪਾਣੀ 1,71,000 ਕਿਊਸਕ ਆ ਰਿਹਾ ਬਿਆਸ ਦਰਿਆ ਦਾ ਪੌਂਗ ਦੇ ਵਿੱਚ, ਤੇ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਵੇਰੇ 7 ਵਜੇ, ਉਹ 70,000 ਕਿਊਸਕ ਛੱਡਿਆ ਜਾ ਰਿਹਾ। ਇਹਦੇ ਵਿੱਚ ਹੁਣ ਹੋਰ ਚੋਆਂ ਦਾ, ਹੋਰ ਨਦੀਆਂ ਦਾ ਪਾਣੀ ਵੀ ਜੁੜੂਗਾ ਤੇ ਜਿਹੜਾ ਹਰੀਕੇ ਹੈੱਡ ਤੱਕ ਆਊਗਾ ਬਿਆਸ ਦਾ ਪਾਣੀ 70,000 ਕਿਊਸਕ ਨਹੀਂ, ਉਸ ਤੋਂ ਵੱਧ ਕੇ ਆਊਗਾ। ਹਰੀਕੇ ਹੈੱਡ ਦਾ ਜ਼ਿਕਰ ਕਰ ਲਈਏ ਤਾਂ ਅੱਜ ਸਵੇਰੇ 6 ਵਜੇ ਜਿਹੜਾ ਪਾਣੀ ਪਹੁੰਚ ਰਿਹਾ ਸੀ ਕਿ ਪਿੱਛੋਂ, ਚਾਹੇ ਸਤਲੁਜ ਦਾ, ਚਾਹੇ ਬਿਆਸ ਦਾ, ਚਾਹੇ ਉਹ ਹੋਰ ਨਦੀਆਂ ਨਾਲਿਆਂ ਦਾ ਰਲ ਕੇ, ਤਾਂ ਹਰੀਕੇ ਹੈੱਡ ਤੇ ਸਵੇਰੇ ਅੱਜ ਪਾਣੀ ਲਗਭਗ 2,42,000 ਕਿਊਸਕ ਤੋਂ ਜ਼ਿਆਦਾ ਪਹੁੰਚ ਰਿਹਾ ਸੀ ਤੇ ਜਿਹੜਾ ਨਹਿਰਾਂ ਤੋਂ ਬਾਅਦ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਸੀ ਹਰੀਕੇ ਹੈੱਡ ਤੋਂ, ਉਹ 2,29,000 ਕਿਊਸਕ ਛੱਡਿਆ ਜਾ ਰਿਹਾ। ਮੀਂਹ ਕਿਉਂਕਿ ਅਗਲੇ 12-16 ਘੰਟੇ ਹੋਰ ਪੈਣਾ ਤੇ ਪਹਾੜਾਂ ਦੇ ਵਿੱਚ ਤਾਂ ਹੋ ਸਕਦਾ ਅਗਲੇ 24 ਘੰਟੇ ਹੋਰ ਪਵੇ। ਸੋ ਜਿਹੜਾ ਇਹ ਹਰੀਕੇ ਹੈੱਡ ਤੱਕ ਪਾਣੀ 2,42,000 ਕਿਊਸਕ ਪਹੁੰਚ ਰਿਹਾ, ਇਹਦੇ ਵਿੱਚ ਜੇ 70-80 ਹਜ਼ਾਰ ਕਿਊਸਕ ਦਾ ਹੋਰ ਵਾਧਾ ਹੋ ਜਾਂਦਾ ਤੇ ਅਚੰਭੇ ਵਾਲੀ ਗੱਲ ਨਹੀਂ, ਕਿਉਂਕਿ ਜਿਸ ਤਰ੍ਹਾਂ ਦਾ ਮੌਸਮ ਆ ਉਸ ਤਰ੍ਹਾਂ ਜਾਪ ਰਿਹਾ ਕਿ ਇਹ 3 ਲੱਖ ਕਿਊਸਕ ਨੂੰ ਵੀ ਪਾਰ ਕਰ ਸਕਦਾ ਜਿਹੜਾ ਪਹੁੰਚ ਰਿਹਾ ਪਾਣੀ ਹਰੀਕੇ ਹੈੱਡ ਤੱਕ। ਤੇ ਜਿਹੜਾ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ ਉਹ ਇਸ ਟਾਈਮ 2.25 ਲੱਖ ਕਿਊਸਕ ਆ, ਤਾਂ ਉਹ ਛੱਡਿਆ ਜਾ ਰਿਹਾ ਵੀ 2.5 ਲੱਖ ਕਿਊਸਕ ਨੂੰ ਪਾਰ ਕਰ ਸਕਦਾ ਜਾਂ 2.75 ਲੱਖ ਕਿਊਸਕ ਨੂੰ ਪਾਰ ਕਰ ਸਕਦਾ। ਇਹ ਜਾਪ ਰਿਹਾ ਕਿ ਇਦਾਂ ਹੋ ਸਕਦਾ ਅਗਲੇ 24 ਘੰਟਿਆਂ ਦੇ ਦੌਰਾਨ। ਸੋ ਅਗਲੇ 24 ਘੰਟੇ, ਉਸ ਤੋਂ ਬਾਅਦ ਅਗਲੇ 48 ਘੰਟੇ ਫਾਜ਼ਿਲਕਾ ਜ਼ਿਲ੍ਹੇ ਵਾਲਿਆਂ ਦੇ ਬਹੁਤ ਅਹਿਮ ਨੇ, ਉੱਥੇ ਪਾਣੀ ਸਤਲੁਜ ਤੋਂ ਦੂਰ ਦੂਰ ਤੱਕ ਖਿੰਡੂਗਾ। ਤੇ ਜਿਹੜੇ ਬੰਨ੍ਹ ਨੇ ਸਤਲੁਜ ਦੇ, ਫਿਰੋਜ਼ਪੁਰ ਜ਼ਿਲ੍ਹਾ ਜਾਂ ਮੋਗਾ ਜ਼ਿਲ੍ਹਾ, ਉਹਨਾਂ ਖੇਤਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜਿਹੜੀ ਜ਼ਰੂਰਤ ਹੈਗੀ ਆ। ਬੰਨਾਂ ਤੇ ਬਹੁਤ ਜ਼ਿਆਦਾ ਨਿਗਾਹ ਰੱਖਣੀ ਪਊ ਅਗਲੇ 48 ਘੰਟੇ। ਜਿੱਥੋਂ ਤੱਕ ਮੀਂਹ ਦੀ ਗੱਲ ਆ, ਮੀਂਹ ਜੰਮ ਕੇ ਵਰ ਰਿਹਾ। ਮਾਝਾ, ਦੁਆਬਾ ਤੇ ਮਾਲਵੇ ਦੇ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਜਾਰੀ ਹੈ ਤੇ ਅੱਜ ਤੀਸਰਾ ਦਿਨ ਲਗਭਗ ਹੁੰਦਾ ਜਾ ਰਿਹਾ ਕਈ ਖੇਤਰਾਂ ਦੇ ਵਿੱਚ। ਸੋ ਇਹਨਾਂ ਵੱਡੇ ਦਰਿਆਵਾਂ ਤੋਂ ਇਲਾਵਾ ਵੀ ਜਿਹੜੇ ਚੋਅ ਨੇ, ਜਿਵੇਂ ਸਰਹਿੰਦ ਚੋਅ ਆ, ਠੀਕ ਆ, ਜਾਂ ਮਾਨਸਾ ਦੇ ਜਾਂ ਸੰਗਰੂਰ ਦੇ ਜਾਂ ਬਰਨਾਲਾ ਦੇ ਜਾਂ ਇਸੇ ਤਰ੍ਹਾਂ ਤਰਨਤਾਰਨ ਜਾਂ ਹੋਰ ਇਲਾਕਿਆਂ ਦੇ ਜਿਹੜੇ ਚੋਅ ਨੇ, ਉਹ ਚੋਅ ਵੀ ਭਰਨ ਦੇ ਆਸਾਰ ਪੂਰੇ ਪੂਰੇ ਬਣ ਗਏ ਨੇਗੇ।
ਮਾਨਸਾ ਜ਼ਿਲ੍ਹੇ ਦੇ ਵਿੱਚ ਅੱਕਾਂ ਵਾਲੀ ਦੇ ਨੇੜੇ ਜਿਹੜਾ ਸਰਹੰਦ ਚੋਅ ਆ, ਉਹ ਪੂਰਾ ਓਵਰਫਲੋ ਹੋ ਗਿਆ। ਇਹ ਚੋਅ ਅੱਗੇ ਜਿਹੜਾ ਫਤਿਹਾਬਾਦ ਜ਼ਿਲ੍ਹੇ ਦੇ ਖੈਰਪੁਰ ਨੇੜੇ ਜਾ ਕੇ ਘੱਗਰ 'ਚ ਮਿਲਦਾ ਗਾ। ਘੱਗਰ 'ਚ ਪਿੱਛੋਂ ਪਾਣੀ ਫਿਲਹਾਲ ਓਨਾ ਨਹੀਂ ਹੈਗਾ, ਪਰ ਜਦੋਂ ਇਹ ਚੋਅ ਮਿਲੀ ਜਾਣਗੇ ਅੱਗੇ ਅੱਗੇ, ਤਾਂ ਫਤਿਹਾਬਾਦ ਜ਼ਿਲ੍ਹਾ, ਅੱਗੇ ਮਾਨਸਾ ਜ਼ਿਲ੍ਹਾ, ਅੱਗੇ ਸਿਰਸਾ ਜ਼ਿਲ੍ਹਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਹੌਲੀ ਹੌਲੀ ਵਧਣ ਦੇ ਆਸਾਰ ਬਣਦੇ ਜਾਪ ਰਹੇ ਨੇ। ਪਰ ਬਹੁਤੇ ਵੱਡੇ ਹੜ੍ਹ ਦੇ ਆਸਾਰ ਉਹਨਾਂ ਖੇਤਰਾਂ 'ਚ ਨਹੀਂ ਜਾਪ ਰਹੇ, ਕਿਉਂਕਿ ਜਾਪ ਇਹ ਰਿਹਾ ਕਿ ਅੱਜ ਸ਼ਾਮ ਤੱਕ ਮਾਲਵਾ ਖੇਤਰ ਦੇ ਵਿੱਚੋਂ ਮੀਂਹ ਆ ਜਿਹੜਾ ਉਹ ਰੁਕਣ ਦੇ ਆਸਾਰ ਬਣ ਜਾਣਗੇ। ਰਾਜਸਥਾਨ ਦੇ ਬਹੁਤੇ ਖੇਤਰਾਂ 'ਚੋਂ ਸਿਸਟਮ ਇਹ ਉੱਪਰਲੇ ਪਾਸੇ ਨੂੰ ਆ ਗਿਆ ਤੇ ਇਸੇ ਤਰ੍ਹਾਂ ਹੀ ਜਿਹੜਾ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ, ਉਹਨਾਂ ਖੇਤਰਾਂ 'ਚੋਂ ਥੋੜ੍ਹਾ ਜਿਹਾ ਉੱਪਰ ਨੂੰ ਉੱਠ ਗਿਆ। ਫਾਜ਼ਿਲਕਾ, ਮੁਕਤਸਰ ਸਾਹਿਬ ਇਲਾਕਿਆਂ ਦੇ ਵਿੱਚ ਮੀਂਹ ਥੋੜ੍ਹਾ ਬਹੁਤਾ ਟੁੱਟਵਾਂ ਕਿਤੇ ਕਿਤੇ ਪੈਣ ਦੇ ਆਸਾਰ ਹਜੇ ਵੀ ਬਰਕਰਾਰ ਨੇ। ਬਠਿੰਡਾ ਤੇ ਮਾਨਸਾ ਦੇ ਵਿੱਚ ਹਜੇ ਵੀ ਬਰਕਰਾਰ ਨੇ। ਪਰ ਅਗਲੇ 24 ਘੰਟੇ, ਖਾਸ ਤੌਰ ਤੇ ਅੱਜ ਸ਼ਾਮ ਤੱਕ ਜੰਮੂ ਦੇ ਬਹੁਤੇ ਖੇਤਰਾਂ 'ਚ ਭਾਰੀ ਮੀਂਹ ਦੇ ਆਸਾਰ ਨੇ, ਹਿਮਾਚਲ ਦੇ ਬਹੁਤੇ ਖੇਤਰਾਂ 'ਚ ਭਾਰੀ ਮੀਂਹ ਦੇ ਆਸਾਰ ਨੇ, ਮਾਝਾ, ਦੁਆਬਾ ਦੇ ਬਹੁਤੇ ਖੇਤਰਾਂ 'ਚ ਭਾਰੀ ਮੀਂਹ ਦੇ ਆਸਾਰ ਨੇ। ਇਸ ਤੋਂ ਇਲਾਵਾ ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਇਹਨਾਂ ਖੇਤਰਾਂ 'ਚ ਵੀ ਜਿਹੜਾ ਕਾਫੀ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇ ਤੇ ਆਸਾਰ ਪੁਆਧ ਖੇਤਰ ਦੇ ਵਿੱਚ ਵੀ ਨੇ, ਟੁੱਟਵੇਂ ਰੂਪ ਦੇ ਵਿੱਚ ਹਰਿਆਣੇ ਦੇ ਵਿੱਚ ਵੀ ਨੇਗੇ। ਇਹ ਸਿਸਟਮ ਭਾਵੇਂ ਕੱਲ੍ਹ ਸਵੇਰ ਤੱਕ ਇੱਥੋਂ ਸਮਾਪਤੀ ਕਰ ਸਕਦਾ ਗਾ, ਪਰ ਇਸ ਤੋਂ ਬਾਅਦ ਵੀ ਮੀਂਹ ਰੁਕਣ ਦੇ ਆਸਾਰ ਨਹੀਂ ਹੈਗੇ। ਅਗਲੇ ਘੱਟੋ ਘੱਟ 8-10 ਦਿਨ ਮੌਨਸੂਨ ਇਸ ਤਰ੍ਹਾਂ ਐਕਟਿਵ ਰਹਿਣ ਦੇ ਆਸਾਰ ਨੇ। ਅਗਸਤ ਦੇ ਆਖਰੀ ਦਿਨ ਤੇ ਸਤੰਬਰ ਦੇ ਪਹਿਲੇ ਦਿਨਾਂ ਦੇ ਵਿੱਚ ਇੱਕ ਹੋਰ ਸਿਸਟਮ ਆਉਂਦਾ ਜਾਪ ਰਿਹਾ, ਜਿਹੜਾ ਕਿ ਉੱਤਰ ਪੱਛਮੀ ਭਾਰਤ ਦੇ ਇਹਨਾਂ ਖੇਤਰਾਂ ਨੂੰ ਦੁਬਾਰੇ ਪ੍ਰਭਾਵਿਤ ਕਰ ਸਕਦਾ। ਸੋ ਲੋਕਲ ਖੇਤਾਂ ਤੋਂ, ਸੜਕਾਂ ਤੋਂ ਜਿੱਥੇ ਪਾਣੀ ਟੱਪ ਰਿਹਾ, ਉੱਥੇ ਵੀ ਆਪੋ ਆਪਦੇ ਬੱਚਿਆਂ ਨੂੰ ਆਪਣਾ ਬਚਾਅ ਜ਼ਰੂਰ ਰੱਖਿਓ, ਕਿਉਂਕਿ ਕੁਦਰਤ ਆਪਦੇ ਢੰਗ ਨਾਲ ਚੱਲਦੀ ਹੈ, ਕਿਤੇ ਕੁਦਰਤ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਜੋ ਜੋ ਪ੍ਰਸ਼ਾਸਨ ਹਦਾਇਤਾਂ ਜਾਰੀ ਕਰ ਰਿਹਾ, ਉਹਨਾਂ ਹਦਾਇਤਾਂ ਨੂੰ ਇਨ ਬਿਨ ਪਾਲਣਾ ਕਰਨ ਦੀ ਕੋਸ਼ਿਸ਼ ਕਰੋ। ਬਿਆਸ ਦੇ ਵਿੱਚ ਪਾਣੀ ਹੋਰ ਆਉਣ ਦੇ ਆਸਾਰ ਨੇ। ਰਾਵੀ ਦੇ ਉੱਪਰ ਥੀਨ ਡੈਮ ਬਹੁਤ ਜ਼ਿਆਦਾ ਭਰ ਚੁੱਕਿਆ, ਉਹਦੇ ਵਿੱਚ ਵੀ ਪਾਣੀ ਆਉਣ ਦੇ ਆਸਾਰ ਅਗਲੇ 24 ਘੰਟੇ ਬਰਕਰਾਰ ਰਹਿਣਗੇ। ਸੋ ਆਪੋ ਆਪਣਾ ਦਰਿਆਵਾਂ ਦੇ ਕਿਨਾਰੇ ਕੰਢਿਆਂ ਤੇ ਜ਼ਰੂਰ ਨਿਗਾਹ ਰੱਖੋ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।